ਕੜਾਕੇ ਦੀ ਠੰਡ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸੜਕਾਂ ਤੇ ਵਿਜ਼ਿਬਿਲਟੀ ਵੀ ਘਟ ਗਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਕਿਸਾਨ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਹੈ। ਇਸ ਕੜਾਕੇ ਦੀ ਠੰਡ 'ਚ ਕਿਸਾਨ ਆਪਣੀਆਂ ਫਸਲਾਂ ਨੂੰ ਬਚਾਉਣ ਲਈ ਕਾਫੀ ਜਦੋਜਹਿਦ ਕਰਦਾ ਦੇਖਿਆ ਜਾ ਸਕਦਾ ਹੈ। ਕਿਸਾਨ ਸੁੱਕੀਆਂ ਲੱਕੜਾਂ ਨੂੰ ਅੱਗ ਲਗਾ ਕੇ ਆਪਣੇ ਆਪ ਨੂੰ ਠੰਡ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਦੌਰਾਨ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨਾਂ ਨੇ ਦੱਸਿਆ ਕਿ ਇਸ ਸਮੇਂ ਕੜਾਕੇ ਦੀ ਠੰਡ ਅਤੇ ਧੁੰਦ ਹੈ, ਕਣਕ ਦੀ ਫਸਲ ਦਾ ਕੋਈ ਨੁਕਸਾਨ ਨਹੀਂ ਹੋਇਆ ਹੈ, ਪਰ ਫਿਰ ਵੀ ਜੇਕਰ ਸੂਰਜ ਦੀਆਂ ਕਿਰਨਾਂ ਫਸਲ ਤੱਕ ਪਹੁੰਚਦੀਆਂ ਨੇ ਤਾਂ ਇਸ ਦਾ ਅਸਰ ਚੰਗਾ ਹੁੰਦਾ ਹੈ। ਦੂਜੇ ਪਾਸੇ ਅੱਤ ਦੀ ਠੰਡ ਵਿੱਚ ਖੇਤਾਂ ਵਿੱਚ ਕੰਮ ਕਰਦੇ ਹੋਏ ਉਹਨਾਂ ਦੇ ਪਿੰਡ ਦੇ ਕਈ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਹੈ।
ਫਸਲਾਂ ਨੂੰ ਜੀ, ਜਿਵੇਂ ਕਣਕ ਹੈ, ਉਹਨੂੰ ਫਾਇਦਾ ਵੀ ਆ, ਜਿਹੜੇ ਮਨੁੱਖ ਨੇ ਉਹਨਾਂ ਦਾ ਨੁਕਸਾਨ ਆ, ਚਾਹੇ ਜਾਨਵਰ ਨੇ, ਚਾਹੇ ਕੋਈ ਅਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ, ਕਿਸਾਨ ਹੈ, ਮਜ਼ਦੂਰ ਹੈ। ਰੇਹ ਸਪਰੇਅ ਕਰਨੀ ਬਹੁਤ ਮੁਸ਼ਕਲ ਹੋਈ ਪਈ ਆ। ਜਿਵੇਂ ਇਹਦੇ 'ਚ ਨੁਕਸਾਨ ਸਾਡਾ ਇਹ ਹੋ ਰਿਹਾ, ਅਸੀਂ ਤਿੰਨ ਤਿੰਨ ਸਪਰੇਹਾਂ ਗੁੱਲੀ ਡੰਡੇ ਦੀਆਂ ਕਰ ਚੁੱਕੇ ਹਾਂ। ਸੱਤ ਅੱਠ ਸੌ ਰੁਪਈਆ ਇੱਕ ਵਾਰ ਦੀ ਸਪਰੇਅ 'ਤੇ ਖਰਚ ਆਉਂਦਾ। ਗੁੱਲੀ ਡੰਡਾ ਠੰਡ ਕਾਰਨ, ਧੁੱਪ ਨਾ ਨਿਕਲਣ ਕਾਰਨ ਮਰ ਨਹੀਂ ਰਿਹਾ। ਇਹਦਾ ਨੁਕਸਾਨ ਇਹ ਹੋ ਰਿਹਾ ਡਬਲ। ਬਾਕੀ ਇਹ 'ਤੇ ਸਾਨੂੰ ਰੇਹ ਵੀ ਵੱਧ ਪਾਉਣਾ ਪੈ ਰਿਹਾ। ਜੇ ਸੂਰਜ ਨਿਕਲੇ, ਸੂਰਜ ਦੇ ਨਾਲ ਜੋ ਫਸਲ ਆ ਕੋਈ ਵੀ ਆ, ਚਾਹੇ ਕੱਖ ਆ, ਪੱਠੇ ਆ, ਕਣਕ ਆ, ਅੱਧਾ ਕੁ ਟਾਈਮ ਸੂਰਜ ਨਿਕਲੇ, ਅੱਧਾ ਦਿਹਾੜੀ, ਤਾਂ ਉਹਦੇ ਨਾਲ ਗਰੋਥ ਵੱਧਦੀ ਆ ਫਸਲ ਦੀ ਹਰੇਕ ਦੀ। ਇਹਦੇ ਕਾਰਨ ਹੁਣ ਜੇ ਧੁੱਪ ਐਂ ਹੁੰਦਾ ਵੀ ਅੱਜ ਨਿਕਲੂ, ਜਿਵੇਂ ਆਪਾਂ ਖੇਤ ਖੜ੍ਹੇ ਹਾਂ ਹੁਣ, ਅੱਜ ਵੀ ਅਸੀਂ ਰੇਹ ਪਾਉਣ ਆਏ ਵੇ ਹਾਂ। ਇਹਦਾ ਹੁਣ ਬੈਠੇ ਹਾਂ, ਆਹ ਧੂਈ ਦੇ ਉੱਤੇ ਬੈਠੇ ਸੀਗੇ, ਚਾਹ ਬਣਾ ਲਈ, ਚਾਹ ਪੀ ਲਈ, ਉਡੀਕੀ ਜਾਂਦੇ ਹਾਂ ਵੀ ਸੂਰਜ ਨਿਕਲੂ ਫਿਰ ਕੰਮ ਕਰਾਂਗੇ। ਉਦੋਂ ਬਾਅਦ ਟਾਈਮ ਹੋ ਜਾਂਦਾ, ਦੋ ਢਾਈ ਵੱਜ ਜਾਂਦੇ ਆ, ਤਿੰਨ ਵਜੇ ਨਾਲ ਫੇਰ ਵੀ ਕੱਲ੍ਹ ਜਿਵੇਂ ਪਰਸੋਂ ਸੀਗਾ, ਉਹਦੇ ਘੰਟਾ ਕੁ ਨਿਕਲਿਆ, ਹੁਣ ਬਿਲਕੁਲ ਹੀ ਦਿਖਾਈ ਨਹੀਂ ਦਿੰਦਾ। ਫਿਰ ਕੰਮ ਤਾਂ ਸਾਨੂੰ ਕਰਨਾ ਹੀ ਪੈਣਾ। ਇਹਦਾ ਹੀ ਜਿਵੇਂ ਛੋਲੇ ਆ, ਕਿਸੇ ਦੇ ਖਾਣ ਜੋਗਰੇ ਬੀਜੇ ਵੇ ਆ, ਜ਼ਿਆਦਾਤਰ ਤਾਂ ਛੋਲਿਆਂ ਦੀ ਆਪਣੇ ਫਸਲ ਹੁੰਦੀ ਨਹੀਂ, ਜਿੰਨੀ ਕੁ ਖਾਣ ਜੋਗਰੇ ਲਾਏ ਵੇ ਆ ਉਹ ਵੱਧਦੇ ਨਹੀਂ ਗੇ। ਅਤੇ ਬਾਕੀ ਜਿਵੇਂ ਸਰ੍ਹੋਂ ਆ, ਉਹਨੂੰ ਵੀ ਨੁਕਸਾਨ ਆ ਜੀ ਇਹਦਾ, ਪੱਠਿਆਂ ਨੂੰ ਨੁਕਸਾਨ ਆ, ਜਿਵੇਂ ਬਰਸੀਨ ਹੈ, ਜਮੀ ਆ, ਉਹ ਵੱਧ ਨਹੀਂ ਰਹੇ। ਨਹੀਂ ਇਸ ਅੱਜ ਕੱਲ੍ਹ ਜਿਵੇਂ ਮਾਘ ਦੇ ਵਿੱਚ ਬਹੁਤ ਤੋਂ ਬਿਨਾਂ ਪੱਠੇ ਬਹੁਤ ਜ਼ਿਆਦਾ ਵੱਧ ਜਾਂਦੇ ਹੁੰਦੇ ਸੀਗੇ ਅਤੇ ਹਰਾ ਨੇਰੇ ਵਾਂਗੂ ਪਾਉਂਦੇ ਸੀਗੇ ਪਸ਼ੂਆਂ ਨੂੰ। ਬਾਕੀ ਘਰੇ ਜਿਹੜੇ ਪਸ਼ੂ ਅੰਦਰ ਦੋ ਦੋ ਮਹੀਨਿਆਂ ਦੇ ਅੰਦਰ ਹੀ ਖੜ੍ਹੇ ਆ, ਉਹ ਥਾਂ ਸੁੱਕਦਾ ਨਹੀਂ ਗਾ, ਉਹਨਾਂ ਨੂੰ ਵੀ ਬਿਮਾਰੀ ਇਹ ਜਿਹੜੀ ਨਾ ਫੈਲ ਰਹੀ ਆ। ਅਤੇ ਬਾਹਰ ਨਾ ਨਿਕਲ ਕਰਕੇ, ਨਾ ਨਵਾਇਆ ਨਾ ਧਮਾਇਆ, ਉਹਨਾਂ ਦੇ ਜਿਹੜਾ ਪਿੰਡਾ ਉਹ ਬਿਲਕੁਲ ਐਂ ਚੰਮ ਜਿਹਾ ਬਣਿਆ ਪਿਆ ਗਾ। ਇਸ ਕਰਕੇ ਦੁੱਧ ਵੀ ਬਹੁਤ ਜ਼ਿਆਦਾ ਘੱਟ ਗਏ ਪਸ਼ੂ।
ਔਖਾ ਤਾਂ ਬਹੁਤ ਆ ਜੀ, ਠੰਡ ਦੇ ਵਿੱਚ ਹੁਣ ਕੰਮ ਤਾਂ ਕਰਨਾ ਹੀ ਪੈਣਾ। ਬਹੁਤ ਦਿੱਕਤ ਆਉਂਦੀ ਆ ਜੀ।
ਠੀਕ ਆ, ਪੈਰ ਸੁੰਨ ਹੋ ਜਾਂਦੇ ਆ, ਧੂਈ ਲਾ ਲੈਂਦੇ ਆ, ਸੇਕ ਲੈਂਦੇ ਆ, ਫੇਰ ਰੇਹ ਪਾਉ ਕੰਮ ਕਰਨ ਵਗ ਜਾਂਦੇ ਆ ਜੀ ਖੇਤਾਂ 'ਚ। ਠੰਡ ਮੌਸਮ ਖਰਾਬ ਆ ਜੀ, ਇੰਨਾ ਹੁਣ ਠੰਡ ਪੈ ਰਹੀ ਆ, ਕੰਮ ਕਰਨਾ ਪੈਂਦਾ, ਮਜਬੂਰੀ ਆ ਜੀ ਸਾਡੀ।
ਜੇ ਰੇਹ ਸਪਰੇ ਨਹੀਂ ਕਰਾਂਗੇ?
ਨਹੀਂ ਕਰਾਂਗੇ ਜੀ, ਫਿਰ ਖਾਣ ਨੂੰ ਦਾਣੇ ਵੀ ਚਾਹੀਦੇ ਜੀ। ਕ- ਕਰਜ਼ਾ ਬਹੁਤ ਆ ਸਰ ਜੀ, ਬੱਚੇ ਵੀ ਪਾਲਣੇ ਆ ਜੀ, ਫੀਸਾਂ ਸਕੂਲਾਂ ਦੀਆਂ, ਦਾਖਲੇ।
ਦੇਖੋ ਜੀ, ਜਿਸ ਤਰ੍ਹਾਂ ਕਣਕ ਦੀ ਫਸਲ ਲਈ ਠੰਡ ਆ ਜਿਹੜੀ ਉਹ ਲਾਹੇਵੰਦ ਗਿ- ਗਿਣੀ ਜਾਂਦੀ ਹੈ ਵੀ ਲ- ਕਣਕ ਦੀ ਫਸਲ ਲਈ ਠੰਡ ਆ ਜਿਹੜੀ ਉਹ ਲਾਹੇਵੰਦ ਹੁੰਦੀ ਹੈ, ਪਰ ਇਹਨੂੰ ਸਾਂਭ ਸੰਭਾਲ ਦੇ ਵਿੱਚ ਰੇਹ ਸਪਰੇਅ ਦੇ ਵਿੱਚ ਕਾਫੀ ਦਿੱਕਤਾਂ ਆ ਰਹੀਆਂ। ਜਿਵੇਂ ਜਿਹੜਾ ਗੁੱਲੀ ਡੰਡਾ ਹੁੰਦਾ ਕਣਕ ਦੇ ਵਿੱਚ ਨਦੀਨ ਹੁੰਦੇ ਆ, ਉਹਨੂੰ ਜਿਹੜੀ ਸਪਰੇਅ ਕਰਦੇ ਆ ਉਹ ਧੁੱਪ ਉਹਦੇ ਲਈ ਜ਼ਰੂਰੀ ਹੁੰਦੀ ਹੈ। ਉਹ ਜੇ ਆਪਾਂ ਧੁੱਪ ਦੇ ਵਿੱਚ ਸਪਰੇਅ ਕਰਾਂਗੇ ਤਾਂ ਇੱਕ ਸਪਰੇਅ ਨਾਲ ਗੁੱਲੀ ਡੰਡਾ ਖਤਮ ਹੋ ਜਾਂਦਾ। ਹੁਣ ਤਿੰਨ ਤਿੰਨ ਸਪਰੇਹਾਂ ਹੋ ਗਈਆਂ, ਜਿਹਦੇ ਨਾਲ ਖਰਚਾ ਜ਼ਿਮੀਂਦਾਰ ਦਾ ਉਹ ਵੱਧ ਰਿਹਾ ਅਤੇ ਰੇਹ ਵੀ ਠੰਡ ਦੇ ਕਾਰਨ ਥੋੜ੍ਹਾ ਜ਼ਿਆਦਾ ਪੈ ਰਿਹਾ। ਅਤੇ ਦੂਜੀ ਵੱਡੀ ਸਮੱਸਿਆ ਪਸ਼ੂਆਂ ਵਾਸਤੇ ਆ, ਜ਼ਿਮੀਂਦਾਰ ਦੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਆ ਪਸ਼ੂ, ਉਹ ਤਕਰੀਬਨ ਡੇਢ ਡੇਢ ਮਹੀਨੇ ਤੋਂ ਇੱਕ ਥਾਂ ਬੰਨੇ ਖੜ੍ਹੇ ਆ ਅੰਦਰ। ਦੇਖੋ ਜੀ, ਇੱਕ ਤਾਂ ਬੱਚਿਆਂ ਦੀ ਪੜ੍ਹਾਈ 'ਤੇ ਕਾਫੀ ਜ਼ਿਆਦਾ ਪ੍ਰਭਾਵ ਪੈ ਰਿਹਾ, ਬੱਚੇ ਛੁੱਟੀਆਂ ਇੱਕ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ ਸਰਦੀਆਂ ਦੇ ਵਿੱਚ। ਅਤੇ ਦੂਜਾ ਬਜ਼ੁਰਗਾਂ ਦੀ, ਸਾਡਾ ਪਿੰਡ ਜਿਹੜਾ ਸੰਘੇੜਾ ਪਿੰਡ ਆ, ਕਾਫੀ ਵੱਡੀ ਇਹਦੀ ਜਿਹੜੀ ਜਨਸੰਖਿਆ, ਅਤੇ ਇੱਥੇ ਇੱਕ ਰੋਜ਼ ਦੀ ਤਕਰੀਬਨ ਇੱਕ ਮੌਤ ਹੋ ਰਹੀ ਆ ਠੰਡ ਦੇ ਕਾਰਨ। ਬਜ਼ੁਰਗਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਿਮਾਰੀਆਂ ਕਾਫੀ ਵੱਧ ਰਹੀਆਂ ਨੇ। ਜ਼ਿਮੀਂਦਾਰ ਮਜ਼ਦੂਰ ਜਦੋਂ ਖੇਤਾਂ ਦੇ ਵਿੱਚ ਕੰਮ ਕਰਦਾ, ਠੰਡ ਲੱਗਣ ਨਾਲ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਿਮਾਰ ਵੀ ਹੋ ਰਿਹਾ ਜ਼ਿਮੀਂਦਾਰ ਕਿਸਾਨ।